ਸਿੱਖ ਧਰਮ ਸ਼ੁਰੂ ਤੋਂ ਹੀ ਔਰਤ ਨੂੰ ਉੱਚਾ ਸਥਾਨ ਦਿੰਦਾ ਆ ਰਿਹਾ ਹੈ। ਜਿੱਥੇ ਸਮਾਜ ਦੇ ਕਈ ਹਿੱਸਿਆਂ ਵਿੱਚ ਔਰਤ ਨੂੰ ਹੇਠਾਂ ਸਮਝਿਆ ਜਾਂਦਾ ਸੀ, ਉੱਥੇ ਗੁਰੂ ਸਾਹਿਬਾਂ ਨੇ ਉਸ ਨੂੰ ਮਰਦ ਦੇ ਬਰਾਬਰ ਮੰਨਿਆ। ਗੁਰੂ ਨਾਨਕ ਦੇਵ ਜੀ ਨੇ ਸਾਫ਼ ਸ਼ਬਦਾਂ ਵਿੱਚ ਕਿਹਾ,
ਸੋ ਕਿਉ ਮੰਦਾ ਆਖੀਐ ਜਿਤੁ ਜੰਮੇ ਰਾਜਾਨ।
ਅਰਥ, ਉਸ ਔਰਤ ਨੂੰ ਮੰਦਾ ਕਿਉਂ ਆਖੀਏ ਜਿਸ ਦੇ ਗਰਭ ਵਿੱਚੋਂ ਰਾਜੇ ਜਨਮ ਲੈਂਦੇ ਹਨ। ਇਸ ਨਾਲ ਗੁਰੂ ਸਾਹਿਬ ਨੇ ਦਰਸਾਇਆ ਕਿ ਔਰਤ ਦਾ ਸਤਿਕਾਰ ਕਰਨਾ ਦਰਅਸਲ ਮਨੁੱਖਤਾ ਦਾ ਸਤਿਕਾਰ ਕਰਨਾ ਹੈ। ਸਿੱਖ ਧਰਮ ਵਿੱਚ ਔਰਤ ਨੂੰ ਮਰਦ ਦੇ ਬਰਾਬਰ ਹੱਕ ਦਿੱਤੇ ਗਏ ਹਨ। ਔਰਤ ਕੀਰਤਨ ਕਰ ਸਕਦੀ ਹੈ, ਪਾਠ ਕਰ ਸਕਦੀ ਹੈ, ਅਰਦਾਸ ਕਰ ਸਕਦੀ ਹੈ ਤੇ ਪੰਜ ਪਿਆਰੇ ਬਣ ਸਕਦੀ ਹੈ। ਖਾਲਸੇ ਵਿੱਚ ਕੋਈ ਭੇਦਭਾਵ ਨਹੀਂ, ਨਾ ਜਾਤ ਪਾਤ, ਨਾ ਲਿੰਗ ਦਾ ਫਰਕ।
ਮਾਤਾ ਖੀਵੀ ਜੀ ਨੇ ਲੰਗਰ ਦੀ ਸੇਵਾ ਨੂੰ ਪ੍ਰਸਿੱਧ ਕੀਤਾ। ਅੱਜ ਵੀ ਮਾਤਾ ਖੀਵੀ ਦੀ ਰੋਟੀ ਕਹਾਵਤ ਹੈ।
ਮਾਤਾ ਗੁਜਰੀ ਜੀ ਨੇ ਸਹਿਯੋਗ ਨਾਲ ਆਪਣੇ ਪੁੱਤਰਾਂ ਦੀ ਸ਼ਹੀਦੀ ਨੂੰ ਸਵੀਕਾਰਿਆ। ਮਾਤਾ ਸਾਹਿਬ ਕੌਰ ਜੀ ਨੂੰ ਖਾਲਸੇ ਦੀ ਮਾਤਾ ਦਾ ਦਰਜਾ ਦਿੱਤਾ ਗਿਆ। ਮਾਈ ਭਾਗੋ ਜੀ ਨੇ ਮੈਦਾਨੇ ਜੰਗ 'ਚ ਬਹਾਦਰੀ ਦਿਖਾਈ ਅਤੇ ਸਿੱਖ ਮਰਦਾਂ ਨੂੰ ਪ੍ਰੇਰਿਤ ਕੀਤਾ। ਸਾਨੂੰ ਸਮਾਜ ਵਿੱਚ ਔਰਤਾਂ ਨੂੰ ਹਰੇਕ ਖੇਤਰ ਵਿੱਚ ਅੱਗੇ ਵਧਣ ਦੇ ਬਰਾਬਰ ਮੌਕੇ ਦੇਣੇ ਚਾਹੀਦੇ ਹਨ।
ਧਰਮ ਸਾਨੂੰ ਦੱਸਦਾ ਹੈ ਕਿ ਔਰਤ ਮਾਂ ਵੀ ਹੈ, ਭੈਣ ਵੀ ਹੈ, ਸਾਥੀ ਵੀ ਹੈ। ਇਸ ਲਈ ਉਸ ਦੀ ਇੱਜ਼ਤ ਕਰਨੀ ਸਾਡਾ ਫਰਜ਼ ਹੈ। ਸਿੱਖ ਧਰਮ ਸਾਨੂੰ ਸਿਖਾਉਂਦਾ ਹੈ ਕਿ ਮਰਦ ਤੇ ਔਰਤ ਦੋਵੇਂ ਇੱਕੋ ਜਿਹੇ ਹਨ। ਜਿੱਥੇ ਔਰਤ ਦਾ